ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਮੈਂ ਪੰਜਾਬ ਦਾ ਐਸਾ ਨੌਜਵਾਨ ਮਿਲਾਵਾਂਗਾ ਜਿਨ੍ਹਾਂ ਨੇ ਦੋ ਵਾਰ ਕਾਮਨਵੈਲਥ ਦੇ ਵਿੱਚੋਂ ਮੈਡਲ ਲੈ ਕੇ ਆਂਦਾ, ਓਲੰਪਿਕਸ ਪਾਰਟੀਸਪੇਟ ਕੀਤਾ ਤੇ ਬੜੇ ਹੋਰ ਜਿਹੜੇ ਰਿਕਾਰਡ ਉਹਨਾਂ ਦੇ ਨਾਂ ਹੈ। ਸਰਦਾਰ ਮਹਿੰਦਰ ਸਿੰਘ ਗਿੱਲ, ਜਿਹੜੇ ਤੀਹਰੀ ਛਾਲ ਦੇ ਵਿੱਚ ਸਾਡੇ ਪੰਜਾਬ ਦਾ ਮਾਣ ਨੇ, ਇਸ ਵਕਤ ਅੱਸੀਵਿਆਂ ਨੂੰ ਟੱਚ ਕਰ ਰਹੇ ਆ। ਜਵਾਨ ਹੈ, ਪੂਰੇ ਖੁੱਲ੍ਹ ਕੇ ਬੋਲਦੇ ਨੇ ਸਪੋਰਟਸ ਦੇ ਆਪਦੇ ਤਜਰਬੇ ਨੂੰ ਲੈ ਕੇ। ਅੱਜ ਕੈਮਰੇ ਦੇ ਰਾਹੀਂ, ਕੈਮਰੇ ਦੀ ਇਸ ਕਾਲੀ ਅੱਖ ਦੇ ਰਾਹੀਂ ਉਹਨਾਂ ਦੇ ਇਸ ਖੇਡ ਕੈਰੀਅਰ ਦੇ ਚਿੱਟੇ ਸਫ਼ਰ ਨੂੰ ਤੁਹਾਡੇ ਨਾਲ ਸਾਂਝਾ ਕਰਾਂਗੇ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ ਤੁਹਾਡੀ ਆਉਣ ਦੀ and to ਮੈਨੂੰ ਚਾਂਸ ਦੇਣ ਦੀ
thank you ਜੀ।
ਗੱਲਬਾਤ ਕਰਨ ਲਈ, ਆਪਣੇ ਯੰਗ ਜਿਹੜੇ ਐਥਲੀਟਸ ਆ ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ।
ਜੀ ਜੀ, ਮਿਹਰਬਾਨੀ। ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਤੰਦਰੁਸਤੀ ਦਾ ਕੀ ਰਾਜ ਹੈ?
ਤੰਦਰੁਸਤੀ ਦਾ ਇੱਕ ਤਾਂ ਡਾਈਟ ਕੰਟਰੋਲ ਕਰਨੀ ਚਾਹੀਦੀ ਹੈ,
ਹਾਂਜੀ।
ਦੂਸਰਾ ਐਕਸਰਸਾਈਜ਼ ਨਹੀਂ ਛੱਡਣੀ ਚਾਹੀਦੀ,
ਹੂੰ ਹੂੰ
ਤੀਸਰਾ ਮਸਤ ਰਹਿਣਾ ਚਾਹੀਦਾ।
ਕਿਆ ਬਾਤ, ਵੀ ਮਸਤੀ 'ਚ ਰਹੋ।
ਬਿਲਕੁਲ, ਰੂਹਾਨੀਅਤ ਦੇ ਵਿੱਚ ਵੀ ਇਹੋ ਹੀ ਆ, ਬਾਡੀ ਦੇ ਵਿੱਚ ਤੁਸੀਂ ਰਹਿ ਰਹੇ ਆ ਇਸ ਬਾਡੀ 'ਚ, ਬਾਕੀ ਮਕਾਨ ਤਾਂ ਸੈਕੰਡਰੀ ਹੈਗੇ ਆ।
ਹਾਂਜੀ ਹਾਂਜੀ, ਸਹੀ ਮਕਾਨ ਇਹ ਹੈ।
ਇਹ ਇਹ ਬਾਡੀ ਤੁਹਾਡਾ ਟੈਂਪਲ ਹੈਗਾ, ਇਹਦੇ ਵਿੱਚ ਤੁਸੀਂ ਇਬਾਦਤ ਕਰਕੇ ਪਰਮਾਤਮਾ ਨੂੰ ਵੀ ਪਾ ਸਕਦੇ ਆ। ਮੈਟਰ ਓਵਰ ਮਾਈਂਡ, ਇਹਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਫੋਕਸ ਕਰਕੇ ਪੂਰਾ ਧਿਆਨ ਦੇ ਨਾਲ ਜੋ ਕੁਝ ਵੀ ਕਰਨਾ ਉਹ ਏਮ ਸੈੱਟ ਕਰਕੇ, ਫੋਕਸ ਕਰਕੇ, ਮਿਹਨਤ ਕਰਕੇ ਕੁਝ ਵੀ ਅਚੀਵ ਕਰ ਸਕਦੇ ਹਾਂ, ਚਾਹੇ ਸਪੋਰਟਸ ਜਾਂ ਚਾਹੇ ਸਾਇੰਸ ਦੇ ਵਿੱਚ ਹੈਗਾ ਤੇ ਚਾਹੇ ਪਰਮਾਤਮਾ ਨੂੰ ਮਿਲਣਾ।
ਜੀ ਜੀ ਜੀ। ਹੁਣ ਮੈਂ ਤੁਹਾਨੂੰ ਪਿੰਡ ਲੈ ਕੇ ਜਾਣਾ, ਥੋੜ੍ਹਾ ਜਿਹਾ ਪਿੰਡ ਬਾਰੇ ਵੀ ਦੱਸੋ।
ਪਿੰਡ ਸਾਡਾ ਫੁੱਲਰੀ ਵਾਲਾ ਤੇ ਪਹਿਲਾਂ ਮੈਂ ਪੈਦਾ ਹੋਇਆ ਸੀ ਨਿਊ ਜਮਸ਼ੇਰ, ਲਾਇਲਪੁਰ ਡਿਸਟ੍ਰਿਕਟ ਦੇ ਵਿੱਚ ਉੱਨੀ ਸੌ ਚੁਤਾਲੀ ਦੇ ਐਂਡ ਦੇ ਵਿੱਚ, ਤੇ ਸਾਨੂੰ ਛੇ ਮਹੀਨੇ ਲੱਗੇ ਸੀ ਪਾਰਟੀਸ਼ਨ 'ਚ, ਅਬਾਊਟ ਸੱਤਰ ਕੁ ਮੀਲ ਕਵਰ ਕਰਨ ਵਾਸਤੇ ਗੱਡਿਆਂ ਦੇ ਉੱਤੇ ਅਸੀਂ ਆਏ ਸੀ।
ਹਾਂਜੀ। ਅੱਛਾ, ਸੱਤਰ ਮੀਲ ਕਵਰ ਕਰਕੇ ਛੇ ਮਹੀਨੇ ਲੱਗ ਗਏ।
ਛੇ ਮਹੀਨੇ ਜਲੰਧਰ ਪਹੁੰਚਣੇ,
ਅੱਛਾ ਜੀ
ਇੱਕ ਮਹੀਨਾ ਬੱਲੋ ਦੇ ਹੈੱਡ 'ਤੇ ਕਾਫਲਾ ਅਟਕੇ ਰਿਹਾ, ਬਹੁਤ ਜ਼ਿਆਦਾ ਬਰਬਾਦੀ ਹੋਈ ਉਦੋਂ। ਸਾਰੀਆਂ ਫੈਮਲੀਆਂ ਚੰਗੀਆਂ ਐਸਟੈਬਲਿਸ਼ ਸੀਗੀਆਂ, ਉਹਨਾਂ ਨੂੰ ਡਿਸਪਲੇਸ ਕੀਤਾ ਗਿਆ ਤੇ ਤਬਾਹੀ ਬਹੁਤ ਹੋਈ। ਉਹਦੇ ਨਾਲ ਫਿਰ ਇਹ ਜਿਹੜੀ ਪ੍ਰੋਬਲਮ ਹੈ ਕੰਟੀਨਿਊ ਵੱਧਦੀ ਰਹੀ ਬਿਟਵੀਨ ਤਿੰਨ ਕੰਟਰੀਆਂ ਡਿਵਾਈਡ ਕਰਕੇ। ਕੋਈ ਚੰਗਾ ਕੰਮ ਨਹੀਂ ਹੋਇਆ ਇਹ ਪਬਲਿਕ ਵਾਸਤੇ।
ਜੀ। ਅੱਛਾ, ਹੁਣ ਮੈਂ ਤੁਹਾਨੂੰ ਤੁਹਾਡੇ ਖੇਡ ਸਫ਼ਰ ਤੇ ਲੈ ਕੇ ਚੱਲਦਾ। ਕਿਵੇਂ ਸ਼ੁਰੂਆਤ ਹੋਈ ਕਿ ਟ੍ਰਿਪਲ ਜੰਪ ਵੱਲ ਚਲੇ ਗਏ?
ਜਦੋਂ ਪਾਕਿਸਤਾਨ ਤੇ ਇੰਡੀਆ ਡਿਵਾਈਡ ਹੋ ਗਿਆ, ਉਸ ਤੋਂ ਬਾਅਦ ਓਪਰਚੁਨਿਟੀ ਹੈ ਹੀ ਨਹੀਂ ਸੀ ਬਿਲਕੁਲ, ਚਰਾਂਦਾ ਸੀ ਇੱਥੇ ਤੇ ਸਾਡੇ ਪੇਰੈਂਟਸ ਨੂੰ ਜ਼ਮੀਨ ਆਬਾਦ ਕਰਨੀ ਪਈ।
ਜੀ। ਹੂੰ ਹੂੰ
ਕਣਕ ਦੇ ਵੱਢਾਂ ਵੱਢਾਂ ਦੇ ਵਿੱਚ ਨੰਗੇ ਪੈਰੀਂ ਭੱਜਦੇ ਰਹੇ, ਸਕੂਲੇ ਜਾਣਾ ਦੋ ਸੌ ਦੋ ਮੀਲ ਤੁਰ ਕੇ ਜਮਸ਼ੇਰ, ਤੇ ਉਹਦੇ ਨਾਲ ਫਿਜ਼ੀਕਲ ਫਿਟਨੈਸ ਤਾਂ ਉਸ ਤਰ੍ਹਾਂ ਹੋ ਜਾਂਦੀ ਹੈਗੀ ਹੈ।
ਹੂੰ ਹੂੰ
ਉੱਨੀ ਸੌ ਇਕਾਹਠ ਦੇ ਵਿੱਚ ਪ੍ਰਤਾਪ ਸਿੰਘ ਕੈਰੋਂ, ਜਿਹੜੇ ਚੀਫ ਮਿਨਿਸਟਰ ਯੂਸੀ ਬਰਕਲੇ ਤੋਂ ਗ੍ਰੈਜੂਏਟ ਹੋਏ ਸੀ, ਤੇ ਉਹਨਾਂ ਨੇ ਉਹਨਾਂ ਨੂੰ ਸਪੋਰਟਸ ਦੀ ਅਵੇਅਰਨੈਸ ਸੀ।
ਹੂੰ ਹੂੰ ਹੂੰ
ਉਹਨਾਂ ਨੇ ਅੱਠਵੀਂ ਦੇ ਵਿੱਚੋਂ ਸੱਠ ਮੁੰਡੇ ਸਿਲੈਕਟ ਕਰਕੇ ਸਪੋਰਟਸ ਸਕੂਲ ਖੋਲ੍ਹਿਆ ਸਾਰੀਆਂ ਸਪੋਰਟਸ ਦੇ ਵਿੱਚ। ਉਹਦੇ ਵਿੱਚ ਮੈਨੂੰ ਮੈਂ ਵਾਲੀਬਾਲ ਦੇ ਵਿੱਚ ਸਿਲੈਕਟ ਹੋ ਗਿਆ। ਵਾਲੀਬਾਲ ਟੀਮ ਗੇਮ ਸੀ ਤੇ ਸਾਰੀ ਟੀਮ 'ਤੇ ਡਿਪੈਂਡ ਕਰਨਾ ਪੈਂਦਾ। ਤੇ ਮੈਂ ਪਹਿਲਾਂ ਕਿਸੇ ਨੇ ਮੈਨੂੰ ਟ੍ਰਿਪਲ ਜੰਪ ਮਾਰੇ, to hop step and jump, ਸਾਡੇ ਕਜ਼ਨ ਨੇ ਗਾਈਡ ਕੀਤਾ ਸੀ ਮਿਡਲ ਸਕੂਲ ਵਾਲੀਆਂ ਗੇਮਾਂ ਦੇ ਵਿੱਚ, ਤੇ ਉਹ ਮੈਨੂੰ ਯਾਦ ਸੀ। ਫਿਰ ਮੈਂ ਕੋਚ ਨੂੰ ਕੰਟੈਕਟ ਕੀਤਾ। ਮੈਂ ਸਕਾਲਰਸ਼ਿਪ ਤਾਂ ਵਾਲੀਬਾਲ ਦੇ ਵਿੱਚ ਸੀ ਸਪੋਰਟਸ ਸਕੂਲ 'ਚ, ਤੇ ਕੋਚ ਨੇ ਮੈਨੂੰ ਕਹਿਤਾ ਇੱਕ ਲੱਤ 'ਤੇ ਭੱਜਿਆ ਕਰ, ਐਕਸਰਸਾਈਜ਼ਾਂ ਦੱਸੀਆਂ, ਉਹ ਮੈਂ ਕਰਦਾ ਰਿਹਾ ਤੇ ਫਸਟ ਈਅਰ ਦੇ ਵਿੱਚ ਹੀ ਮੈਂ national championship hop step and jump ਦੇ ਵਿੱਚ ਜਿੱਤ ਗਿਆ।
ਜੀ
ਉੱਥੋਂ ਫਿਰ ਮੈਨੂੰ ਮੋਟੀਵੇਸ਼ਨ ਹੋਈ, ਫਿਰ ਜਿਹੜਾ ਵੀ ਕੋਈ ਐਕਸਰਸਾਈਜ਼ ਦੱਸਦਾ ਰਿਹਾ, ਮਿਹਨਤ ਕਰਦੇ ਰਹੇ।
ਕਰਦੇ ਰਹੇ।
ਫਿਰ ਕੁਰੂਕਸ਼ੇਤਰ ਯੂਨੀਵਰਸਿਟੀ ਸਕਾਲਰਸ਼ਿਪ ਮਿਲ ਗਿਆ। ਉੱਥੇ ਮੈਂ ਫਸਟ ਟਾਈਮ ਉੱਨੀ ਸੌ ਪੈਂਹਠ ਦੇ ਵਿੱਚ ਇੰਡੀਆ ਰਿਪਰੈਜ਼ੈਂਟ ਕੀਤਾ।
ਹਾਂਜੀ।
ਮੇਰਾ ਏਮ ਸੀ ਭਈ
ਅੱਛਾ, ਇੰਨੀ ਇੰਨੀ ਛੇਤੀ ਛੇਤੀ ਜਿਹੜੀਆਂ ਓਪਰਚੁਨਿਟੀਜ਼ ਮਿਲੀਆਂ ਜਾਂ ਤੁਸੀਂ ਇਹਨਾਂ ਚੀਜ਼ਾਂ ਨੂੰ ਕ੍ਰਾਸ ਕਰ ਗਏ, ਇਹਦਾ ਖਾਸ ਕਾਰਨ ਕੀ ਰਿਹਾ?
ਇਹਦਾ ਖਾਸ ਕਾਰਨ ਸੀ ਵੀ ਮਾਈਂਡ ਨੂੰ ਫੋਕਸ ਕਰਕੇ ਹੋਰ ਸਾਰੀਆਂ ਜਿਹੜੀਆਂ ਇੰਟਰਸਟ ਆ ਉਹ ਸਾਈਡ 'ਤੇ ਰੱਖ ਦੇਣੇ ਚਾਹੀਦੇ।
ਹੂੰ ਹੂੰ
ਇੱਕ ਐਜੂਕੇਸ਼ਨ 'ਤੇ ਮੈਂ ਸਾਰੀ ਮਾਸਟਰ ਕੀਤੀ ਯੂ ਐਸ ਏ 'ਚ, ਇੱਥੇ ਬੀ ਏ ਕੀਤੀ ਸੀ ਇਕਨੋਮਿਕਸ, ਉੱਥੇ ਬੀ ਐਸ ਬਿਜ਼ਨਸ ਐਡਮਿਨਿਸਟ੍ਰੇਸ਼ਨ 'ਚ ਫਿਰ ਐਮ ਬੀ ਏ ਕੀਤੀ ਤੇ ਫਿਰ ਸਪੋਰਟਸ ਦਾ ਬਿਜ਼ਨਸ ਸ਼ੁਰੂ ਕਰ ਲਿਆ। ਇਹ ਬਾਡੀ ਆ, ਜੇ ਫੋਕਸ ਕਰਕੇ ਤੁਰੇ ਰਹੋ ਤੁਸੀਂ, ਦੂਸਰੀਆਂ ਚੀਜ਼ਾਂ ਐਲੀਮੀਨੇਟ ਕਰ ਦਿਓ, ਸਾਈਡ ਅਟਰੈਕਸ਼ਨਸ, ਉਹ ਇੰਨੀਆਂ ਇੰਪੋਰਟੈਂਟ ਨਹੀਂ ਹੁੰਦੀਆਂ, ਪਰ ਤੁਹਾਡੇ ਕਰੀਅਰ ਨੂੰ ਉਹ ਆਬਸਟਰਕਟ ਜ਼ਰੂਰ ਕਰਦੀਆਂ ਹੈਗੀਆਂ।
ਅੱਛਾ, ਕਾਮਨਵੈਲਥ ਦੇ ਵਿੱਚ ਦੋ ਮੈਡਲ ਹੈ ਤੁਹਾਡੇ, ਉਹਨਾਂ ਦਾ ਤਜਰਬਾ ਕਿਵੇਂ ਰਿਹਾ?
ਪਹਿਲਾਂ ਤਾਂ ਇਹ ਤੋਂ ਪਹਿਲਾਂ ਜਾਈਏ, ਉੱਨੀ ਸੌ ਸਤਾਹਠ ਦੇ ਵਿੱਚ
ਜੀ। ਜੀ।
ਮੈਂ ਗਿਆ ਸੀ ਵਰਲਡ ਯੂਨੀਵਰਸਿਟੀ ਗੇਮਸ।
ਜੀ।
ਉੱਥੇ ਮੈਨੂੰ ਟੋਮੀ ਸਮਿਥ ਮਿਲਿਆ, ਅਮਰੀਕਾ ਦਾ ਸਪ੍ਰਿੰਟਰ, ਅਠਾਸੀ ਦਾ ਗੋਲਡ ਮੈਡਲਿਸਟ, ਉਹਦੇ ਚਾਰ ਵਰਲਡ ਰੈਕੋਰਡ ਸੀਗੇ।
ਹਾਂਜੀ।
ਉਹਨੇ ਮੈਨੂੰ ਦੇਖਿਆ ਜੰਪ ਲਾਉਂਦੇ ਨੂੰ ਓਲੰਪਿਕ ਵਿਲੇਜ ਦੇ ਵਿੱਚ, we were having coffee and ਉਹ ਕਹਿੰਦਾ ਕਿ ਸਾਡੀ ਟੀਮ ਨੂੰ ਚਾਹੀਦਾ ਹੈਗਾ ਟ੍ਰਿਪਲ ਜੰਪਰ। ਮੇਰਾ ਐਡਰੈਸ ਲੈ ਗਿਆ।
ਅੱਛਾ ਜੀ।
ਹਾਂਜੀ, ਤੇ ਇੱਥੇ ਉੱਨੀ ਸੌ ਅਠੱਤਰ ਇੰਡੋ ਜਰਮਨ ਮੀਟ ਹੋਈ ਤੇ ਮੈਨੂੰ ਪੰਜ ਯੂਨੀਵਰਸਿਟੀਆਂ ਤੋਂ ਸਕਾਲਰਸ਼ਿਪ ਆਫ ਆ ਗਈਆਂ।
ਅੱਛਾ ਜੀ।
ਉਹਨੇ ਹੋਰ ਕਿਸੇ ਕੋਚਸ ਨੂੰ ਵੀ ਦੇ ਦਿੱਤਾ ਮੇਰਾ ਐਡਰੈਸ you know.
ਹੂੰ ਹੂੰ ਹੂੰ।
ਤੇ ਇੱਥੇ ਮੇਰੇ ਜਿਹੜਾ ਸੈਕਟਰੀ ਆਫ ਫੈਡਰੇਸ਼ਨ ਸੀ, ਉਹਨੇ ਰੈਕੋਰਡ ਨਹੀਂ ਸੀ ਰੈਕਟੀਫਾਈ ਕਰਦਾ। ਇੰਡੋ ਜਰਮਨ ਮੀਟ ਦੇ ਵਿੱਚ ਉਹਨੇ ਮੈਂ ਲੌਂਗ ਜੰਪ ਪਹਿਲੇ ਦਿਨ ਜਿੱਤਿਆ, ਦੂਜੇ ਦਿਨ ਟ੍ਰਿਪਲ ਜੰਪ ਸੀਗਾ। ਮੈਂ ਉਹਨਾਂ ਨੂੰ ਚੈਲੰਜ ਕਰਤਾ ਵੀ ਮੈਂ ਦੋ ਫੁੱਟ ਤੇ ਤੋੜਨਾ ਅੱਜ ਰਿਕਾਰਡ। ਉਹਨਾਂ ਨੇ ਮੀਟਿੰਗ ਕਰਕੇ ਕੈਂਸਲ ਕਰਤਾ ਇਵੈਂਟ। ਉਹਦੇ ਨਾਲ ਮੈਨੂੰ ਬੜਾ ਡਿਪਰੈਸ਼ਨ ਹੋਇਆ।
ਅੱਛਾ।
ਫਿਰ ਮੈਂ ਚੰਡੀਗੜ੍ਹ ਆਇਆ ਤੇ ਮੈਂ ਆਪਣੇ ਅੰਕਲ ਨੂੰ ਕਿਹਾ ਮੈਂ ਛੱਡ ਦੇਣਾ ਤੇ ਇਹ ਤਾਂ ਰਿਕਾਰਡ ਮੇਰੇ ਪਰਫਾਰਮੈਂਸ ਰੈਕਗਨਾਈਜ਼ ਹੀ ਨਹੀਂ ਕਰਦੇ you know. ਉਹਨੇ ਕਿਹਾ ਵੀ ਤੂੰ ਪਾਗਲ ਆ, ਫਿਰ ਤੈਨੂੰ ਚਾਰ ਪੰਜ ਸਕਾਲਰਸ਼ਿਪ ਮਿਲੇ ਉੱਥੇ, just leave the country and you will see the difference. ਉੱਥੇ ਤੈਨੂੰ ਪਤਾ ਲੱਗੂਗਾ ਕਿੰਨੀ ਅਪਰੀਸੀਏਸ਼ਨ ਹੈ ਜੇ ਤੂੰ ਪਰਫਾਰਮੈਂਸ ਚੰਗੀ ਦੇਊਂਗਾ। ਉੱਥੇ ਪਹਿਲਾਂ ਹੀ ਮੈਂ ਐਥਨਸ ਇਨਵੀਟੇਸ਼ਨਲ ਇੰਡੋਰ ਕੰਪੀਟੀਸ਼ਨ ਜਿੱਤਿਆ ਤੇ ਕਾਮਨਵੈਲਥ ਦਾ ਇੰਡੋਰ ਰਿਕਾਰਡ ਰੱਖਤਾ। ਫਿਰ ਉਸ ਤੋਂ ਬਾਅਦ ਉੱਨੀ ਸੌ ਸੱਤਰ 'ਚ ਏਸ਼ੀਅਨ ਗੇਮ ਦਾ ਗੋਲਡ ਮੈਡਲ। ਮੇਰਾ ਏਮ ਸੀਗਾ ਵੀ ਇੰਡੀਆ ਹੀ ਰਿਪਰੈਜ਼ੈਂਟ ਕਰਨਾ। ਮੈਨੂੰ ਸਿਟੀਜ਼ਨਸ਼ਿਪ ਵੀ ਉੱਨੀ ਸੌ ਇਕਹੱਤਰ ਦੇ ਵਿੱਚ ਆਫਰ ਕੀਤੀ, ਮੈਂ ਲਈ ਨਹੀਂ, ਗ੍ਰੀਨ ਕਾਰਡ ਲੈ ਲਿਆ, ਪਰ ਕੰਪੀਟ ਮੈਂ ਇੰਡੀਆ ਵਾਸਤੇ ਹੀ ਕਰਦਾ ਰਿਹਾ। ਏਮ ਸੀ ਵੀ ਇੱਥੇ ਵਾਪਸ ਆਉਣਾ।
ਅੱਛਾ।
ਹਾਂਜੀ, ਤੇ ਫਿਰ ਉੱਨੀ ਸੌ ਸੱਤਰ ਤੇ ਇਹ ਦੋਏ ਮੈਡਲ ਸੀ ਕਾਮਨਵੈਲਥ ਇਕੱਲੇ ਦਾ, ਮੇਰਾ ਟਰੈਕ ਐਂਡ ਫੀਲਡ 'ਚ ਮੈਡਲ ਸੀਗਾ ਸੱਤਰ 'ਚ। ਉਸ ਤੋਂ ਬਾਅਦ ਚੁਹੱਤਰ ਦੇ ਵਿੱਚ ਫੈਡਰੇਸ਼ਨ ਮੈਨੂੰ ਟਫ ਟਾਈਮ ਦੇ ਰਹੀ ਸੀ, ਮੈਨੂੰ ਨਹੀਂ ਸੀ ਕੰਪੀਟ ਕਰਨ ਦੇਣਾ ਚਾਹੁੰਦੀ। ਕਿਉਂ? ਕਿਉਂਕਿ ਸੱਤਰ 'ਚ ਮੇਰਾ ਇਕੱਲੇ ਦਾ ਮੈਡਲ ਸੀ। ਇਕਹੱਤਰ 'ਚ ਪ੍ਰੀ ਓਲੰਪਿਕਸ ਹੋਈ, ਉੱਥੇ ਪਚਵੰਜਾ ਮੈਂਬਰ ਸੀਗੇ, ਉਹਦੇ ਵਿੱਚੋਂ ਵੀ ਮੇਰੇ ਮੇਰਾ ਇਕੱਲੇ ਦਾ ਮੈਡਲ ਸੀਗਾ।
ਅੱਛਾ ਜੀ।
ਐਂਡ ਮੈਨੂੰ ਇੱਕ ਪਾਸੇ ਦਾ ਟਿਕਟ ਦੇ ਕੇ ਛੱਡ ਗਏ ਤੇ ਹਮੇਸ਼ਾ ਮੈਨੂੰ ਟਿਕਟ ਲੇਟ ਭੇਜਦੇ ਸੀਗੇ, ਏਸ਼ੀਅਨ ਗੇਮਸ ਦੇ ਵਿੱਚ ਵੀ, ਫਿਰ ਕਾਮਨਵੈਲਥ ਗੇਮਸ ਵਿੱਚ।
ਕੀ ਕੀ ਗੱਲ ਕਿ ਇਹ ਪੋਲਿਟਿਕਸ ਹਿੱਸਾ ਹੀ ਰਹੀ ਹੈ ਇਸ ਤਰ੍ਹਾਂ
ਇਹ ਪੋਲਿਟਿਕਸ ਇਸ ਤਰ੍ਹਾਂ ਸੀ ਵੀ ਮੈਂ ਮੈਡਲ ਜਿੱਤਦਾ ਸੀਗਾ ਜਿਹੜੇ ਵੱਡੇ ਕੰਪੀਟੀਸ਼ਨ ਸੀ ਇੱਦਾਂ ਉਹਨਾਂ ਦਿਨਾਂ ਦੇ ਵਿੱਚ। ਪਬਲਿਸਿਟੀ ਮੈਨੂੰ ਇੱਥੇ ਇਲਸਟ੍ਰੇਟਡ ਵੀਕਲੀ ਤੇ ਦੋ ਵਾਰੀ ਫਰੰਟ ਪੇਜ ਤੇ ਖੁਸ਼ਵੰਤ ਸਿੰਘ ਨੇ ਫੋਟੋਆਂ ਦੇ ਦਿੱਤੀਆਂ ਤੇ ਇੱਥੇ ਪਾਪੂਲੈਰਿਟੀ ਚੰਗੀ ਸੀਗੀ। ਐਂਡ ਇਹ ਬਜਟ ਜਿਹੜਾ ਸੀਗਾ ਸਪੋਰਟਸ ਦਾ, ਐਕਚੁਅਲ ਫੀਲਡ ਦੇ ਵਿੱਚ ਇੰਨਾ ਨਹੀਂ ਸਪੈਂਡ ਹੁੰਦਾ। ਜਦੋਂ ਜਿੱਦਾਂ ਮੈਨੂੰ ਸਰਦਾਰ ਪ੍ਰਗਟ ਸਿੰਘ ਨੇ ਇੱਕ ਵਾਰੀ ਦੱਸਿਆ ਸੀਗਾ ਵੀ ਪਚਾਨਵੇਂ ਪਰਸੈਂਟ ਪੰਜਾਬ ਦਾ ਬਜਟ ਜਿਹੜਾ ਸਪੋਰਟਸ ਦਾ, ਉਹ ਐਡਮਿਨਿਸਟ੍ਰੇਟਿਵ ਐਕਸਪੈਂਸ ਦੇ ਵਿੱਚ ਚੱਲ ਜਾਂਦਾ, ਪੰਜ ਪਰਸੈਂਟ ਬਚਦਾ ਹੈਗਾ ਹਾਂ ਜਿਹੜਾ ਗਰਾਊਂਡਾਂ 'ਚ ਲੱਗਦਾ।
ਜਿਹੜਾ ਗਰਾਊਂਡ ਤੇ ਲੱਗਦਾ,
ਤਾਂ ਉਹਨਾਂ ਡਿਵੈਲਪਮੈਂਟ ਤੁਸੀਂ ਸਪੋਰਟਸ ਦੀ ਕਰਨੀ ਆ। ਇਹ ਐਕਚੁਅਲੀ ਅਮਰੀਕਾ ਦੇ ਵਿੱਚ ਇਹ ਸਾਰਾ ਜਿਹੜਾ ਪ੍ਰਾਈਵੇਟ ਐਸੋਸੀਏਸ਼ਨ ਜਾਂ ਸਾਰਾ ਪੈਸਾ ਲੱਗਦਾ ਹੀ ਡਿਵੈਲਪਮੈਂਟ ਤੇ ਆ।
ਗਰਾਊਂਡ ਤੇ ਲੱਗਦਾ ਸਾਰਾ।
ਹਾਂ, ਗਰਾਊਂਡ ਤੇ ਲੱਗਦਾ, ਫਿਰ ਸਹੂਲਤਾਂ ਤੇ ਲੱਗਦਾ, ਉਹਨਾਂ ਦੇ ਸਕਾਲਰਸ਼ਿਪਸ ਤੇ ਲੱਗਦਾ।
ਤੇ ਇੱਥੇ ਜ਼ਿਆਦਾ ਰੈਕਗਨੀਸ਼ਨ ਅਫੀਸ਼ੀਅਲਾਂ ਦੀ ਹੈਗੀ ਆ, ਸਪੋਰਟਸਮੈਨ ਦੀ ਇੰਨੀ ਅਫੀਸ਼ ਰੈਕਗਨੀਸ਼ਨ ਨਹੀਂ।
ਜੀ। ਅੱਛਾ, ਉਹ ਲੇਟ ਟਿਕਟ ਵਾਲਾ ਇੱਕ ਐਪੀਸੋਡ ਵੀ ਹੋਇਆ ਸੀ ਤੁਹਾਡੇ ਨਾਲ, ਤੁਹਾਨੂੰ ਪ੍ਰਧਾਨ ਮੰਤਰੀ ਆਫਿਸ ਕਾਲ ਕਰਨੀ ਪਈ ਸੀ, ਉਹ ਕੀ ਸੀ?
ਉਹ ਇਸ ਤਰ੍ਹਾਂ ਦੀ ਮੈਨੂੰ ਸਿਲੈਕਸ਼ਨ ਲੈਟਰ ਆ ਗਿਆ ਇਹਨਾਂ ਦੇ ਚਾਰ, ਜਿੱਦਾਂ ਮੈਨੂੰ ਪਤਾ ਲੱਗਾ ਆਪਣੇ ਚਮਨ ਲਾਲ ਮਹਿਤਾ ਜਿਹੜੇ ਏਅਰ ਵਾਈਸ ਮਾਰਸ਼ਲ ਸੀਗੇ, ਉਹ ਸੱਤਰ 'ਚ ਮੈਨੂੰ ਉਹਨਾਂ ਨੇ ਏਅਰ ਫੋਰਸ ਕਮਿਸ਼ਨ ਦੀ ਜੌਬ ਵੀ ਆਫਰ ਕੀਤੀ ਸੀਗੀ।
ਹੂੰ ਹੂੰ ਜੀ।
ਹਾਂਜੀ, ਤੇ ਉਹਨਾਂ ਨੂੰ ਫਿਰ ਮੈਂ ਕਾਲ ਕੀਤਾ ਵੀ ਮੈਨੂੰ ਟਿਕਟ ਹੀ ਨਹੀਂ ਆਇਆ, ਬਾਕੀ ਟੀਮਾਂ ਸਾਰੀਆਂ ਪਹੁੰਚ ਗਈਆਂ, ਐਥਲੈਟਸ ਦੀ ਟੀਮ ਇਹਨਾਂ ਨੇ ਕੈਂਸਲ ਕਰਤੀ। ਮੈਨੂੰ ਉਹਨਾਂ ਤੋਂ ਪਤਾ ਲੱਗਾ, ਕਹਿੰਦੇ ਕਿ ਤੂੰ ਸਟੇਟਮੈਂਟ ਦਿੱਤੀ ਆ ਵੀ ਤੂੰ ਆਉਣਾ ਨਹੀਂ ਚਾਹੁੰਦਾ ਜਦ ਤੱਕ ਇਹ ਸਾਰੀ ਟੀਮ ਨਾ ਭੇਜਣ।
ਹੂੰ ਹੂੰ
ਮੈਂ ਕਿਹਾ ਮੈਂ ਤਾਂ ਕੋਈ ਸਟੇਟਮੈਂਟ ਨਹੀਂ ਦਿੱਤੀ।
ਹੂੰ
ਇੱਥੇ ਮਿਨਿਸਟਰੀ ਆਫ ਐਜੂਕੇਸ਼ਨ ਕਹਿੰਦੀ ਜਿੱਦਾਂ ਮੈਨੂੰ ਉਹਨਾਂ ਤੋਂ ਪਤਾ ਲੱਗਾ ਕੁਆਲੀਫਾਈ ਨਹੀਂ ਸੀ ਕੀਤਾ ਐਥਲੀਟਾਂ ਨੇ, ਤੇ ਚਾਰ ਅਫੀਸ਼ੀਅਲ ਭੇਜਣਾ ਚਾਹੁੰਦੇ ਸੀ ਟੀਮ ਦੇ ਨਾਲ।
ਹੂੰ ਹੂੰ ਅੱਛਾ।
ਉਹ ਅਫੀਸ਼ੀਅਲਾਂ ਦੀ ਟੀਮ ਜ਼ਿਆਦਾ ਇੰਪੋਰਟੈਂਟ ਸੀ ਇੱਥੇ ਦੀ ਐਡਮਿਨਿਸਟ੍ਰੇਸ਼ਨ ਨੂੰ, ਤੇ ਮਿਨਿਸਟਰੀ ਆਫ ਐਜੂਕੇਸ਼ਨ ਨੇ ਇਨਕਾਰ ਕਰਤਾ ਵੀ ਇਹਨਾਂ ਦੇ ਡਿਪਾਰਟਮੈਂਟ ਪੇ ਕਰਨ ਐਥਲੀਟਾਂ ਦੇ you know ਵੀ ਉਹਨੇ ਮੈਡਲ ਜਿੱਤਿਆ ਹੈਗਾ last and he is the only one qualified, ਜਿੱਦਾਂ ਮੈਨੂੰ ਪਤਾ ਲੱਗਾ, and and we can send him the ticket, he doesn't need four coaches you know.
ਹੂੰ ਜੀ।
ਤੇ ਉਹ ਕਹਿੰਦਾ ਆਹ ਸਟੇਟਮੈਂਟ ਆਈ ਹੈ ਚਮਨ ਲਾਲ ਮਹਿਤਾ you know. ਮੈਂ ਕਿਹਾ ਮੈਂ ਤਾਂ ਦਿੱਤੀ ਨਹੀਂ ਸਟੇਟਮੈਂਟ। ਕਹਿੰਦਾ you only have, ਤੁਹਾਡਾ ਇੱਕੋ ਹੀ ਰਾਹ ਹੈਗਾ ਵੀ ਪ੍ਰਾਈਮ ਮਿਨਿਸਟਰ ਨੂੰ ਕਾਲ ਕਰੋ।
ਰਾਏ। ਹੂੰ
ਫਿਰ ਮੈਂ ਪਰਸਨ ਟੂ ਪਰਸਨ ਕਾਲ ਕੀਤੀ ਇੱਥੇ, ਦਸ ਪੰਦਰਾਂ minute back and forth, operator ਘਬਰਾਏ ਹੋਏ। ਮੈਨੂੰ ਪੁੱਛਣ, "What is your position, sir?"
ਹੂੰ
ਮੈਂ ਕਿਹਾ, "I don't have any position. I'm a Indian athlete stranded over here without a ticket and I, I qualified and uh, they sent me a selection letter and I don't have the ticket."
ਜੀ। ਹੂੰ
ਫਿਰ ਉਹਨਾਂ ਨੇ ਕਨੈਕਟ ਕੀਤਾ ਮੇਰੇ ਤੀਹ ਕੁ ਸਕਿੰਟ ਉਹਨੇ ਮੇਰਾ ਸੁਣੀ ਹੋਣੀ ਸਟੋਰੀ ਇੰਨੀ ਪੇ ਮੈਂ you know I was the only medal I am expected to win at uh, New Zealand. So ਉਹਨਾਂ ਨੇ ਕਿਹਾ ਵੀ I wish you good luck, win the gold medal, make India proud and you will have the ticket.
ਜੀ
ਦੂਜੇ ਦਿਨ I think uh, Arora, he knew me also. He used to call me when the politician came to uh, consulate in San Francisco.
ਜੀ।
So ਉਹ ਉਹਨਾਂ ਦੀ ਕਾਲ ਆ ਗਈ ਮੈਨੂੰ ਵੀ ਤੇਰਾ ਟਿਕਟ ਲਾਸ ਐਂਜਲਸ ਏਅਰਪੋਰਟ ਤੇ ਕਾਊਂਟਰ ਤੇ ਹੈ, ਜਾ ਕੇ ਉਹ ਰਿਸੀਵ ਕਰ ਲਿਓ।
ਕਲੈਕਟ ਕਰ ਲਓ।
ਹਾਂਜੀ, ਇਹ ਸਟੋਰੀ ਸੀ।
ਹੂੰ ਹੂੰ ਹੂੰ
ਫਿਰ ਮੈਨੂੰ ਉਹ ਟਿਕਟ ਮਿਲਿਆ ਉੱਥੋਂ।
ਫਿਰ ਉਹ ਟਿਕਟ ਲੈ ਕੇ ਕਿਵੇਂ ਰਿਹਾ ਤਜਰਬਾ?
ਉਹ ਉਹ ਟਿਕਟ ਲੈ ਕੇ ਮੇਰਾ ਸਫ਼ਰ ਰਿਹਾ ਇਸ ਤਰ੍ਹਾਂ ਪੇ ਉੱਥੋਂ ਹਵਾਈ ਰੈਜ਼ਰਵੇਸ਼ਨ ਹੈ ਨਹੀਂ ਸੀ, ਕੁਆਂਟਾ ਦੀ ਫਲਾਈਟ ਹਵਾਈ ਨੂੰ ਮਿਲੀ, ਫਿਰ ਉੱਥੋਂ ਟਹੀਟੀ, ਟਹੀਟੀ ਤੋਂ ਸਿਡਨੀ, ਸਿਡਨੀ ਜਾ ਕੇ ਉਹ ਕਹਿੰਦੇ ਤੇਰੇ ਕੋਲ, ਸਾਡੇ ਕੋਲ ਸੀਟ ਹੈ ਨਹੀਂ ਗੀ ਅਵੇਲੇਬਲ, ਰੈਜ਼ਰਵੇਸ਼ਨ ਹੈ ਨਹੀਂ ਸੀ। ਫਿਰ ਮੈਂ ਉਹਨਾਂ ਨੂੰ ਆਪਣੀ ਕਹਾਣੀ ਸੁਣਾਈ ਤੇ ਉਹਨਾਂ ਨੇ ਮੈਨੂੰ ਜਿੱਥੇ ਪਾਇਲਟ ਬਹਿੰਦੇ ਹੈਗੇ ਆ ਉਹ ਉੱਥੇ ਅਕੋਮੋਡੇਟ ਕਰ ਲਿਆ।
ਅੱਛਾ।
ਹਾਂਜੀ, ਤੇ ਉਹ ਦੋ ਵਾਰੀ ਹੋਇਆ ਮੇਰਾ। ਜਦੋਂ ਮੈਂ ਮੈਡਲ ਜਿੱਤ ਕੇ ਵੀ ਆਇਆ, ਮੈਨੂੰ ਕਾਕਪਿਟ 'ਚ ਬਿਠਾ ਲਿਆ, ਕਹਿੰਦੇ, "You are just Queen presented you the medal and what the hell you doing at the airport?" ਮੈਂ ਕਿਹਾ ਮੈਂ ਜੌਬ ਜੁਆਇਨ ਕਰਨੀ ਆ। ਹਾਂਜੀ, ਇਹ ਫਿਰ ਉੱਥੇ ਪਹੁੰਚਾ ਤਾਂ ਮੈਨੂੰ ਨੀਂਦ ਨਾ ਆਵੇ। ਅੱਛਾ, ਕਿੰਨਾ ਪਤਾ ਨਹੀਂ ਪੱਚੀ ਛੱਬੀ ਘੰਟੇ ਦਾ ਸਫ਼ਰ। ਉੱਥੇ ਜਾ ਕੇ ਗਿਆਰਾਂ ਬਾਰਾਂ ਵਜੇ ਲਾਗੇ ਛਾਗੇ ਮਾੜਾ ਜਿਹਾ ਹਨੇਰਾ ਹੋਇਆ, because south ਪੋਲ ਦੇ ਲਾਗੇ ਹੈ।
ਹਾਂਜੀ ਹਾਂਜੀ ਬਿਲਕੁਲ।
ਹਾਂਜੀ, ਤੇ ਮੈਂ ਜੋ ਥੋੜ੍ਹਾ ਜਿਹਾ ਘੰਟਾ ਦੋ ਘੰਟੇ ਬਾਅਦ ਜਾਗ ਆਈ, ਬਾਹਰ ਦੇਖਿਆ ਤਾਂ ਇੱਦਾਂ ਲੱਗਿਆ ਜਿੱਦਾਂ ਸੱਤ ਅੱਠ ਵਜੇ ਹੋਣੇ ਆ, ਤੇ ਨੌ ਵਜੇ ਸੀ ਕੁਆਲੀਫਾਈਂਗ ਦੂਜੇ ਦਿਨ।
ਹੂੰ ਹੂੰ ਜੀ।
ਤੇ ਮੈਂ ਕਿਹਾ ਮੇਰਾ ਤਾਂ ਮਿਸ ਮਿਸ ਹੋ ਗਿਆ। ਮੈਂ ਘਬਰਾ ਕੇ ਉੱਠਿਆ, ਦੇਖਿਆ ਟਾਈਮ ਤੇ ਦੋ ਵਜੇ ਰਾਤ ਦੇ।
ਅੱਛਾ।
ਹਾਂਜੀ, ਫਿਰ ਮੈਨੂੰ ਨੀਂਦ ਨਹੀਂ ਆਈ। ਮੈਂ ਸੈਰ ਸੂਰ ਕਰਕੇ ਜਾ ਕੇ ਕੈਫੇਟੀਰੀਆ 'ਚ ਚਾਹ ਪੀ ਕੇ ਤਾਂ ਮੁੜ ਕੇ ਆ ਕੇ ਨਹਾ ਕੇ ਰਿਲੈਕਸ ਕਰਦਾ ਰਿਹਾ ਤੇ ਬ੍ਰੈਕਫਾਸਟ ਲਾਈਟ ਜਿਹਾ ਕਰਕੇ ਤੇ ਸੱਤ ਵਜੇ ਸਟੇਡੀਅਮ 'ਚ ਗਿਆ। ਕੁਦਰਤੀ ਪਹਿਲਾ ਜੰਪ ਮੈਂ ਲਾਇਆ ਤਾਂ I was the highest qualifier for for the competition.
ਅੱਛਾ।
ਮੈਨੂੰ ਪਤਾ ਲੱਗਾ ਜਦੋਂ ਮੈਂ ਜੰਪ ਲਾ ਕੇ ਮੁੜ ਕੇ ਆ ਗਿਆ, ਰੈਸਟ ਕਰਨੀ ਸੀਗੀ। ਫਿਰ ਰੈਸਟ ਕਰਕੇ ਮੇਰੇ ਕੋਲ ਇੱਕੋ ਹੀ ਬੈਗ ਸੀਗਾ ਜਿਹੜਾ ਸ਼ੋਲਡਰ ਅਡੀਦਾਸ ਦਾ, ਉਹਦੇ ਵਿੱਚ ਇੱਕ ਪੈਂਟ ਸੀ ਤੇ ਦੋ ਅੰਡਰਵੇਅਰ ਐਂਡ ਇੱਕ ਟਰੈਕ ਸੂਟ you know ਤੇ ਮੈਂ, ਹਾਂਜੀ ਹਾਂਜੀ, ਤੇ ਉਹਦੇ ਨਾਲ ਮੈਂ ਟਰੈਵਲ ਕਰਦਾ ਰਿਹਾ।
ਠੀਕ ਹੈ ਜੀ, ਥੋੜਾ ਹੀ ਸੰਸਾਰ ਸੀਗਾ ਵਿੱਚ। ਹੂੰ
ਇੱਦਾਂ ਹੀ ਮੈਂ ਬੜਾ ਸੂਟ ਕੇਸ ਨਹੀਂ ਜਾਂਦਾ ਹੁੰਦਾ ਸੀ।
ਹੂੰ ਹੂੰ ਹੂੰ
ਤੇ ਉੱਥੇ ਸਟੇਡੀਅਮ 'ਚ ਪਹੁੰਚਾ and I was leading the competition all the way to the end. ਉਧਰੋਂ ਫਿਲਬਰਟ ਬਾਈ ਜਿਹੜਾ ਪੰਦਰਾਂ ਸੌ ਮੀਟਰ ਦਾ, ਉਹਨੇ ਹਰਬ ਇਲੀਅਟ ਦਾ ਰਿਕਾਰਡ ਤੋੜਤਾ।
ਅੱਛਾ ਜੀ।
ਅਫੀਸ਼ੀਅਲ ਸਾਰੇ ਉਧਰ ਨੂੰ ਦੇਖਣ ਲੱਗ ਪਏ, ਸਾਰਾ ਸਟੇਡੀਅਮ ਬੜਾ ਰੌਲਾ ਪੈ ਗਿਆ ਹੈ। ਤੇ ਉਹ ਟੇਲ ਵਿੰਡ ਆਈ ਕਿਤੇ, ਉਹ ਜਿਹੜਾ ਜੰਪ ਸੀ ਉਹ ਉਹ ਤੀਸਰਾ ਜਾਂ ਚੌਥਾ ਆ ਰਿਹਾ ਸੀ ਮੁੰਡਾ ਅਫਰੀਕਾ ਦਾ,
ਅੱਛਾ ਜੀ।
ਤੇ ਉਹਨੇ ਉਹ ਐਡਵਾਂਟੇਜ ਵਿੰਡ ਦਾ ਲੈ ਕੇ ਜੰਪ ਲਾ ਲਿਆ। ਤੇ ਜਿਹੜਾ ਗੋਲਡ ਮੈਡਲ ਸੀ ਉੱਨੀ ਸੌ ਸੱਤਰ ਕਾਮਨਵੈਲਥ ਗੇਮ ਦਾ, ਫਿਲ ਮੇ, ਉਹਨੇ ਸ਼ਾਊਟ ਕੀਤੀ, "Jump, it's a foul jump," ਕਹਿੰਦਾ ਹੈ।
ਅੱਛਾ ਜੀ।
ਤੇ ਅਫੀਸ਼ੀਅਲਾਂ ਨੇ ਦੇਖਿਆ ਨਹੀਂ ਤੇ ਰਬਰਾਈਜ਼ਡ ਸਰਫੇਸ ਸੀਗੀ, ਜਿਹੜਾ ਫੱਟੀ ਦੇ ਨਾਲ ਲਾਈ ਹੁੰਦੀ ਹੈ, ਉਹ ਆਪਣੇ ਆਪ ਹੀ ਮਿਟ ਜਾਂਦੀ ਹੈਗੀ ਆ।
ਹਾਂਜੀ। ਹੂੰ ਹੂੰ
ਉਹ ਕੁਦਰਤੀ ਮਿਟ ਗਈ ਹੋਊਗੀ। ਮੈਨੂੰ ਇਹ ਪੂਰੀ ਕਹਾਣੀ ਦਾ ਵੀਡੀਓ ਤਾਂ ਹੁੰਦਾ ਹੀ ਨਹੀਂ ਸੀ ਨਾ।
ਹੂੰ ਹੂੰ
ਫਿਰ ਬਾਅਦ ਦੇ ਵਿੱਚ ਅਖਬਾਰ 'ਚ ਵੀ ਆਇਆ, ਜਿਹਨੂੰ ਇੱਕ ਆਫੀਸ਼ੀਅਲ ਕੋਈ ਚੈਲੰਜ ਕਰਨ ਵਾਲਾ ਹੈ ਨਹੀਂ ਸੀਗਾ ਉੱਥੇ ਨਾ।
ਇਹ ਇੱਕ ਤੁਹਾਡਾ ਕਿੱਸਾ ਉਹ ਵੀ ਰਿਹਾ।
ਤੇ so then he beat me on the last jump by two inches.
ਜੀ।
ਤੇ ਉਹ ਨਾ ਮੈਂ ਬੜਾ ਡਿਸਅਪੁਆਇੰਟ ਜਿਹਾ ਸੀਗਾ। ਫਿਰ ਮੈਂ ਜੌਬ 'ਤੇ ਵੀ ਪਹੁੰਚ ਰਿਹਾ ਸੀ ਇੱਥੇ ਮੈਨੇਜਮੈਂਟ ਦੀ ਮੈਨੂੰ ਸੇਫ ਵੇ ਸਪਲਾਈ ਡਿਵੀਜ਼ਨ ਦੇ ਵਿੱਚ ਮੈਨੇਜਮੈਂਟ ਪੋਜੀਸ਼ਨ ਮਿਲੀ, ਕਾਰ ਕੂਰ ਦੇ ਦਿੱਤੀ ਉਹਨਾਂ ਨੇ ਤੇ ਮੈਨੂੰ ਛੁੱਟੀ ਨਹੀਂ ਸੀ ਦਿੰਦੇ। ਮੈਂ ਝੂਠ ਮਾਰ ਕੇ ਗਿਆ ਵੀ ਮੈਂ ਯੂਨੀਵਰਸਿਟੀ 'ਚ ਆਇਆ ਸੀਗਾ, I hurt my knee over the weekend playing football, can't come to work.
ਅੱਛਾ।
ਉਹਨਾਂ ਨੂੰ ਸ਼ੱਕ ਸੀ ਵੀ ਇਹ ਕਿਤੇ ਇਹਨੇ ਜਾਣਾ ਨਿਊਜ਼ੀਲੈਂਡ ਨੂੰ। ਤੇ ਮੈਂ ਉਹਨਾਂ ਨੂੰ ਕਿਹਾ ਵੀ, ਕਹਿੰਦੇ ਅਸੀਂ ਪਿਕ ਕਰ ਲੈਂਦੇ ਤੈਨੂੰ and we will take you to the doctor. And ਮੈਂ ਕਿਹਾ ਨਹੀਂ, ਇੱਥੇ ਦਾ ਜਿਹੜਾ ਟ੍ਰੇਨਰ ਹੈ, he knows my injuries university ਦੇ, I want to stay here, when I get back better I will come back.
ਜੀ ਜੀ
Anyway, ਮੈਂ ਇਸ ਟੈਨਸ਼ਨ ਦੇ ਵਿੱਚ ਗਿਆ, ਮੈਡਲ ਜਿੱਤ ਕੇ ਮੁੜ ਕੇ ਆਇਆ, ਏਅਰਪੋਰਟ 'ਤੇ ਉਹ ਪਛਾਣ ਗਿਆ ਤਾਂ ਮੈਨੂੰ ਉਹਨਾਂ ਨੇ ਬੁਲਾ ਲਿਆ ਪਲੇਨ 'ਚ। ਕੁਆਂਟਾ ਦੀ ਸੱਤ ਸੌ ਸੰਤਾਲੀ ਸੀ, ਕਾਕਪਿਟ 'ਚ ਬੀਅਰ ਆਫਰ ਕੀਤੀ ਉਹਨਾਂ ਨੇ, ਬੀਅਰ ਪੀਂਦਾ ਪੰਦਰਾਂ ਵੀਹ ਮਿੰਟ ਮੈਂ ਬੈਠਾ। ਫਿਰ ਪਾਇਲਟ ਲਾਉਂਜ ਦੇ ਗੇਵ ਮੀ, ਮੈਂ ਕਿਹਾ you made my trip worthwhile you know.
ਜੀ।
ਤੇ ਇੱਕ ਵਾਰੀ ਇੱਦਾਂ ਹੋਇਆ, ਇੱਕ ਵਾਰੀ ਏਅਰ ਇੰਡੀਆ 'ਚ ਵੀ ਹੋਇਆ ਸੀਗਾ ਨਾ।
ਕਿਆ ਬਾਤ।
ਹਾਂਜੀ
ਇੱਕ ਇੱਕ ਤਾਂ ਤੁਸੀਂ ਅਹ, ਖੇਡਣ ਤੋਂ ਪਹਿਲਾਂ ਕਹਿੰਦੇ ਬੀਰਾਂ ਕਾਫੀ ਪੀ ਲਈਆਂ ਸੀ। ਇਹ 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 ਅਖਬਾਰ 'ਚ ਵੀ ਆਇਆ ਸੀ।
ਹਾਂਜੀ ਇੱਦਾਂ ਦੀ ਇੱਕ ਹਾਂ ਹਾਂਜੀ, ਉਹ ਮੇਰੇ ਕੋਲ ਕਟਿੰਗ ਹੈਗੀ ਆ ਆਪਣੇ ਸ੍ਰੀਲੰਕਾ ਉੱਨੀ ਸੌ ਪੈਂਹਠ ਦੇ ਵਿੱਚ ਅਸੀਂ ਸਾਰੀ ਇੰਡੀਆ ਦੀ ਟੀਮ ਏਸ਼ੀਅਨ ਐਥਲੈਟਿਕਸ ਚੈਂਪੀਅਨਸ਼ਿਪ ਸੀ, ਉੱਥੇ ਗਏ ਤੇ ਇੱਥੋਂ ਮਦਰਾਸ, ਮਦਰਾਸ ਤੋਂ ਬੋਟ ਲਈ, ਬੋਟ ਤੋਂ ਫੇਰ ਟਰੈਵਲ ਕੀਤਾ ਬਾਈ ਟ੍ਰੇਨ ਕੋਲੰਬੋ ਨੂੰ।
ਹਾਂਜੀ। ਹੂੰ ਹੂੰ
ਰਾਤ ਨੂੰ ਪਾਰਟੀ ਸੀ, ਉਹ ਪਾਰਟੀ 'ਤੇ ਐਗਜ਼ੌਸਟ ਹੋਏ ਸੀ, ਪਸੀਨਾ ਪਸੂਨਾ ਰਾਹ 'ਚ ਆਉਂਦਾ ਰਿਹਾ। ਨਹਾ ਨੂਹ ਕੇ ਗਏ, ਫਰੈਸ਼ ਹੋ ਕੇ ਤਾਂ ਬੀਰਾਂ ਬੜੀਆਂ ਸਵਾਦ ਲੱਗੀਆਂ, ਅੱਠ ਬੀਰਾਂ ਪੀਤੀਆਂ।
<laughs>
ਤੇ ਸਵੇਰ ਨੂੰ ਮੈਨੂੰ ਪ੍ਰਵੀਨ ਹੁਣੀ ਕਹਿੰਦੇ ਵੀ ਤੈਨੂੰ ਤੇ we will ਸੀ, ਤੈਨੂੰ ਪਿੱਟ ਤੱਕ ਵੀ ਨਹੀਂ ਪਹੁੰਚ ਹੋਣਾ ਤੇਰੇ ਤੋਂ।
ਹੂੰ
ਸਵੇਰ ਨੂੰ ਵੀ ਚੜ੍ਹੀ ਗਈ ਸੀ, ਤਿੰਨ ਵਜੇ ਆਫਟਰਨੂਨ ਕੰਪੀਟੀਸ਼ਨ ਸੀ, ਪਸੀਨਾ, ਆਈ ਮੀਨ ਗਰਮੀ ਗੁਰਮੀ ਸੀ, ਸਰੀਰ ਖੁੱਲ੍ਹ ਗਿਆ, ਮੈਂ ਨਵਾਂ ਏਸ਼ੀਆ ਦਾ ਰਿਕਾਰਡ ਰੱਖ ਦਿੱਤਾ you know.
<laughs> ਅੱਛਾ ਜੀ।
ਉਹਨਾਂ ਨੇ ਫਿਰ ਉੱਤੇ ਅਖਬਾਰ 'ਤੇ ਲਿਖਿਆ eight beers and Mohinder shows them how you know, ਇਸ ਤਰ੍ਹਾਂ ਦਾ ਹੈਡਿੰਗ ਸੀ।
ਜੀ।
ਤੇ ਉਹ ਫਿਰ ਬਾਕੀ ਸਾਰੀ ਸਟੋਰੀ ਉਹਨਾਂ ਨੇ ਲਿਖੀ।
ਚਲੋ ਚਲੋ, ਮੈਂ ਹੁਣ ਥੋੜਾ ਤੋਂ ਦੂਜੇ ਪਾਸੇ ਲੈ ਕੇ ਨਾ, ਇੱਕ ਐਥਲੀਟ ਨੂੰ ਬਣਨ ਲਈ ਜਿਹੜਾ ਨਵੀਂ ਯੰਗ ਜਨਰੇਸ਼ਨ ਆ ਰਹੀ ਹੈ, ਕੀ ਕਰਨ ਦੀ ਲੋੜ ਹੈ?
ਪਹਿਲਾਂ ਤਾਂ ਪੇਰੈਂਟਸ ਨੂੰ ਜਿਹੜੇ ਵਰਲਡ ਕਲਾਸ ਕੰਪੀਟੀਸ਼ਨ ਆ, ਉਹਨਾਂ ਦੇ ਵਿੱਚ ਇਹ ਨਿਆਣਿਆਂ ਨੂੰ ਲਿਜਾਣਾ ਚਾਹੀਦਾ। ਅਮਰੀਕਾ ਦੇ ਵਿੱਚ ਬੱਚਿਆਂ ਦੀਆਂ ਵੀ ਖੇਡਾਂ ਉਹਨਾਂ ਦੇ ਨਾਲ ਹੀ ਹੁੰਦੀਆਂ, ਪਹਿਲਾਂ ਹੁੰਦੀਆਂ ਰਹਿੰਦੀਆਂ। ਉਹਨਾਂ ਨੂੰ ਦੇਖ ਦੇਖ ਕੇ ਮੋਟੀਵੇਸ਼ਨ ਬਹੁਤ ਮਿਲਦੀ ਹੈਗੀ ਆ। ਦੇਖ ਕੇ ਮੈਨੂੰ ਮੋਟੀਵੇਸ਼ਨ ਉੱਨੀ ਸੌ ਇਕਸਠ ਦੇ ਵਿੱਚ after sixty Olympics Indo German meet ਹੋਈ ਸੀ ਪੀ ਏ ਪੀ ਜਲੰਧਰ। ਅਸੀਂ ਚਾਚਾ ਨੇ ਦੀ ਮਾਸਟਰ ਕਹਿੰਦਾ ਵੀ ਚੱਲ ਖੇਡਾਂ ਦੇਖਣ ਚੱਲੀਏ, ਇੱਥੇ ਜਰਮਨ ਦੀ ਟੀਮ ਆਈ ਆ। ਉੱਥੇ ਮੈਂ ਦੇਖਿਆ ਐਥਲੀਟਾਂ, ਪਾਰਟਿਕੂਲਰਲੀ ਕੁੜੀਆਂ ਦੇ ਪੱਟ ਤੇ ਭਲਵਾਨਾਂ ਵਰਗੇ ਦੌੜਦੀਆਂ ਦੇ, ਜੋ muscles pop up you know. ਤੇ ਮੈਂ ਕਿਹਾ, ਮਾਸਟਰ ਜੀ, ਇਹ ਆਪਣੀ ਕੁੜੀਆਂ ਦੀਆਂ ਤਾਂ ਊਗੜੀਆਂ ਵਰਗੀਆਂ ਲੱਤਾਂ ਹੁੰਦੀਆਂ ਹੈਗੀਆਂ you know, ਇਹ ਇਹ ਕਿਸ ਤਰ੍ਹਾਂ ਇੱਦਾਂ ਦੇ ਪੱਟ ਬਣਦੇ ਕੁੜੀਆਂ ਦੇ?
ਹੂੰ।
ਕਹਿੰਦੇ ਇਹ ਗਵਰਨਮੈਂਟ ਦੇ ਬੰਦੇ ਆ, ਇਹਨਾਂ ਨੂੰ ਚੰਗੀ ਖੁਰਾਕ ਦਿੱਤੀ ਜਾਂਦੀ ਆ ਐਂਡ ਇਹਨਾਂ ਨੂੰ ਜ਼ੁਕਾਮ ਹੋ ਜਾਵੇ, ਉਹ ਵੀ ਟ੍ਰਿਬਿਊਨ 'ਚ ਆ ਜਾਂਦਾ you know.
<laughs>
ਹਾਂ, ਉਹਨਾਂ ਦੀ ਲੈਂਗੁਏਜ ਸੀ।
ਜੀ।
ਮੈਂ ਕਿਹਾ, ਗਵਰਨਮੈਂਟ ਦੇ ਬੰਦੇ ਬਣਨ ਨੂੰ ਕਰਨਾ ਕੀ ਪੈਂਦਾ?
ਹੂੰ ਹੂੰ।
ਕਹਿੰਦੇ ਰੇਤਾ 'ਚ ਦੌੜਨਾ ਪੈਂਦਾ, ਮੂੰਹ 'ਚ ਰੁਮਾਲ ਲੈ ਕੇ ਆਹ ਕਰਨਾ ਪੈਂਦਾ। ਉੱਦਾਂ ਹੀ ਮੈਂ ਸ਼ੁਰੂ ਕਰਤਾ ਏਮਲੈਸਲੀ। ਕੁਦਰਤੀ ਸਪੋਰਟਸ ਸਕੂਲ ਖੁੱਲ੍ਹ ਗਿਆ, ਓਪਰਚੁਨਿਟੀਜ਼ ਕੇਮ। It's motivation ਬਹੁਤ ਇੰਪੋਰਟੈਂਟ ਹੈ ਬੱਚਿਆਂ ਨੂੰ। ਸਭ ਤੋਂ ਬਾਅਦ ਜਿਹੜਾ ਤੁਹਾਡਾ ਮਾਈਂਡ ਦੇ ਵਿੱਚ ਇੱਕ ਸੀਡ ਪੈਦਾ ਕਰ ਦੇਣਾ, ਉਹ ਗਰੋ ਹੁੰਦਾ ਹੈਗਾ, ਲਗਨ ਲੱਗ ਜਾਂਦੀ ਆ, ਲਗਨ ਲਾਉਣੀ, ਬਾਕੀ ਸਾਰੀ ਮਿਹਨਤ ਆਪਣੇ ਆਪ ਚੱਲ ਪੈਂਦੀ ਹੈਗੀ ਆ।
ਜਾਣੀ ਲਗਨ ਲਾਉਣੀ ਬਹੁਤ ਜ਼ਰੂਰੀ ਹੈ ਸਭ ਤੋਂ ਪਹਿਲਾਂ। ਚੱਲ ਪੈਂਦੀ ਹੈ। ਹੂੰ ਹੂੰ ਹੂੰ
ਇਹ ਫੋਕਸ ਜ਼ਰੂਰੀ ਹੈ। ਜਿੰਨਾ ਮਰਜ਼ੀ ਜ਼ੋਰ ਲਾ ਲਓ, ਭਾਵੇਂ ਉਹਨੂੰ ਕੁੱਟੀ ਜਾਓ ਕਿਸੇ ਬੱਚੇ ਨੂੰ, ਆਹ ਕਰਾਉਣਾ ਹੈਗਾ, ਉਹ ਟੈਨਸ਼ਨ ਦੇ ਅੰਡਰ ਕੁਛ ਨਹੀਂ ਕਰ ਸਕਦਾ, ਰਿਵੋਲਟ ਕਰੂਗਾ।
ਹੂੰ ਹੂੰ।
ਪਿਆਰ ਦੇ ਨਾਲ ਉਹਨਾਂ ਨੂੰ ਓਪਰਚੁਨਿਟੀ ਪ੍ਰੋਵਾਈਡ ਕਰੋ ਭਈ ਤੁਹਾਨੂੰ ਕਿੰਨੀ ਇੰਪੋਰਟੈਂਸ ਮਿਲੂਗੀ ਜੇ ਤੁਸੀਂ ਇਸ ਤਰ੍ਹਾਂ ਦੇ ਬਣੋਗੇ you know.
ਜੀ।
ਹਾਂਜੀ, ਉਹ ਉਹ ਮੈਂ ਫਿਰ ਇੰਡੀਆ ਦੇ ਜਿਹੜੇ ਐਥਲੀਟ ਬਣਾਉਣ ਪਾਈ, ਉਹ ਸਾਨੂੰ ਬੜੇ ਗੋਡ ਵਾਂਗੂ ਲੱਗਣ। ਪਹਿਲਾਂ ਪਹਿਲਾਂ ਜਦੋਂ ਦੇਖਣੇ ਪਏ, ਮੈਂ ਕਿਹਾ ਪਾਉਣੀ ਇੰਡੀਆ ਦੀ ਬਣਾਉਣੀ ਆ, ਪੰਜਾਬ ਦੀ ਨਹੀਂ ਪਾਉਣੀ ਪਹਿਲਾਂ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ, ਯਾ
ਅੱਛਾ, ਹੁਣ ਹੁਣ ਜਦੋਂ ਇੰਨਾ ਸਫ਼ਰ ਕਰ ਲਿਆ ਐਜ਼ ਏ ਪਲੇਅਰ, ਅੱਸੀ ਦੇ ਨੇੜੇ ਆ ਗਏ ਹੋ ਤੁਸੀਂ, ਜ਼ਿੰਦਗੀ ਦਾ ਸਾਰ ਅੰਸ਼ ਕੀ ਦੇਖਦੇ ਹੋ?
ਹਾਂਜੀ।
ਜ਼ਿੰਦਗੀ ਨੂੰ ਜੇ ਆਪਾਂ ਥੋੜ੍ਹੇ ਸ਼ਬਦਾਂ 'ਚ ਗੱਲ ਕਰੀਏ, ਜ਼ਿੰਦਗੀ ਨੂੰ ਕਿਵੇਂ ਦੇਖਦੇ ਹੋ? ਇੱਕ ਪਲੇਅਰ ਦੀ ਲਾਈਫ ਕਿਵੇਂ ਦੀ ਹੁੰਦੀ ਹੈ?
ਲਾਈਫ ਤਾਂ ਸਾਰਿਆਂ ਦੀ ਇੱਕ ਸੁਪਨਾ ਹੀ ਆ ਜਿਹੜਾ ਬੀਤ ਗਿਆ, ਇੱਦਾਂ ਲੱਗਦਾ ਜਿੱਦਾਂ ਕੱਲ੍ਹ ਹੀ ਪੈਦਾ ਹੋਏ ਸੀ।
ਹੂੰ
And everything changes every second, ਸਭ ਕੁਝ, ਸਾਰੀ ਯੂਨੀਵਰਸ ਚੇਂਜ ਹੋ ਰਿਹਾ, ਬਾਡੀ ਵੀ ਚੇਂਜ ਹੋ ਰਹੀ, ਐਂਡ ਇਹਦੇ ਵਿੱਚ ਹੈ ਆਪਣੇ ਕੋਲ ਕੁਛ ਨਹੀਂ at the end of the day.
ਹੂੰ ਹੂੰ
ਹਾਂਜੀ, ਆਪਣੇ ਕੋਲ ਆ ਸਰੀਰ ਆ, ਸਰੀਰ ਨੂੰ ਇਹਨੂੰ ਯੂਜ਼ ਕਰਕੇ ਯਾਦਾਂ ਜਿਹੜੀਆਂ ਉਹ ਪੋਜ਼ੀਟਿਵ ਛੱਡ ਕੇ ਜਾਣੀਆਂ ਚਾਹੀਦੀਆਂ।
ਹੂੰ।
ਉਹਦੇ ਲਈ try to become a model for the youth.
ਜੀ
ਉਹਨਾਂ ਉਹਨਾਂ ਨੇ ਦੇਸ਼ ਨੂੰ ਚਲਾਉਣਾ ਹੈਗਾ, ਉਹਨਾਂ ਨੂੰ ਗਾਈਡ ਕਰਨਾ ਬਹੁਤ ਇੰਪੋਰਟੈਂਟ ਹੈ।
ਜੀ।
ਬੱਚਿਆਂ ਨੂੰ ਆਪਣਿਆਂ ਨੂੰ ਪ੍ਰੋਪਰਲੀ ਗਾਈਡ ਕਰਨਾ, ਰਾਦਰ then business ਦੇ ਵਿੱਚ ਇੰਨਾ ਖੁੱਭ ਜਾਓ, ਉਹ ਤਾਂ ਕਾਗਜ਼ ਹੀ ਆ, ਇਕੱਠੇ ਕਰੀ ਜਾਓ ਕਰੀ ਜਾਓ, ਅਲਟੀਮੇਟਲੀ ਖਾਲੀ ਹੱਥ ਜਾਂਦੇ ਤੁਸੀਂ।
ਜੇ ਤੁਸੀਂ ਬੈਲੈਂਸ ਰੱਖ ਕੇ ਚੱਲੋ, ਮਸਤ ਰਹਿਣ ਗਿੱਝੋ। ਸਾਰੇ ਜਿਹੜੇ ਸੰਤ ਬਣਦੇ ਆ, ਉਹ ਕਦੀ ਜਿਹੜਾ ਐਕਚੁਅਲ ਸੰਤ ਹੈਗੇ ਆ, ਪਰਮਾਤਮਾ ਨੂੰ ਪਾ ਲੈਂਦੇ ਆ ਸਪਿਰਚੁਅਲੀ, ਇਸ ਬਾਡੀ ਦੇ ਵਿੱਚ ਤਰੱਕੀ ਕਰਕੇ ਸਪਿਰਿਟ ਨੂੰ ਦਸਵੇਂ ਦਵਾਰ ਤੇ ਲਿਜਾ। ਗੁਰੂ ਨਾਨਕ ਸਾਹਿਬ ਜਿੱਦਾਂ ਆਪਣੇ ਉਹਨਾਂ ਨੇ ਪੰਛੀ ਦਾ ਮਾਰਗ ਸਿਮਰਨ ਕਰਦੇ ਕਰਦੇ ਸਿੱਧੇ ਆਗਿਆ ਚੱਕਰ ਦੇ ਵਿੱਚ ਤੁਹਾਡੀ ਸੁਰਤ ਪਹੁੰਚ ਜਾਂਦੀ ਆ।
ਲੈ ਜਾਂਦੇ
ਉੱਥੋਂ ਫਿਰ ਪਰਮਾਤਮਾ ਦੀ ਇਨਫੋਰਮੇਸ਼ਨ, ਕਾਸਮਿਕ ਐਨਰਜੀ ਆਈ ਜਾਂਦੀ ਤੁਹਾਨੂੰ, ਉਹਦੇ ਵਿੱਚ ਉਹ ਲਗਨ ਲੱਗ ਜਾਂਦੀ ਆ, ਤਾਂ ਤੁਹਾਡੀ ਜਿਹੜੀ ਜਿੱਥੋਂ ਰੂਹ ਟੁੱਟੀ ਹੈਗੀ ਆ, ਉਹ ਸਮੁੰਦਰ ਦੇ ਵਿੱਚ ਚੱਲ ਜਾਂਦੀ। ਜਿੱਦਾਂ ਬੱਦਲ ਉੱਡਦਾ ਆ, ਇੱਕ ਹੋਰ ਸੈਪਰੇਟ ਐਂਟੀਟੀ ਬਣ ਜਾਂਦੀ ਆ, ਫਿਰ ਉਹ ਮੀਂਹ ਬਣ ਜਾਂਦਾ, ਫਿਰ ਉਹ ਬਰਫ਼ ਬਣ ਜਾਂਦਾ, ਫਿਰ ਦਰਿਆ ਬਣ ਜਾਂਦਾ, ਅਲਟੀਮੇਟਲੀ ਸਮੁੰਦਰ ਦੇ ਵਿੱਚ ਮੁਕਤੀ ਹੋ ਜਾਂਦੀ ਉਹਦੀ।
ਜੀ।
ਇਹ ਆਪਣੀ ਸੋਲ ਆ।
ਅੱਛਾ, ਤੁਹਾਡੀ ਜ਼ਿੰਦਗੀ ਦਾ ਰੋਲ ਮਾਡਲ ਕੌਣ ਰਿਹਾ?
ਮੇਰੀ ਜ਼ਿੰਦਗੀ ਦਾ role model actually not a particular person.
ਹੂੰ ਹੂੰ
ਮੈਂ ਇੱਦਾਂ ਕਰਦਾ ਸੀ, ਮੈਂ ਆਪਣੇ ਆਪ ਨਾਲ ਕੰਪੀਟ ਕਰਦਾ ਸੀ, ਮੈਂ ਵਰਲਡ ਰਿਕਾਰਡ ਤੋੜਨਾ, you know ਇਹ ਮੇਰਾ role model C. Try to cover maximum distance you know ਔਰ ਗਾਈਡੈਂਸ ਹੈ ਨਹੀਂ ਸੀ, ਟੈਕਨੀਕਸ ਗਲਤ ਸੀਗੀ, ਵੇਟ ਟ੍ਰੇਨਿੰਗ ਬਹੁਤ ਜ਼ਿਆਦਾ ਮਿਹਨਤ ਕੀਤੀ, ਜਿੰਨੀ if I coach ਕੋਈ ਮਾੜੀ ਜਿਹੀ ਟੈਕਨੀਕ ਕਰੈਕਟ ਕਰ ਦਿੰਦਾ, ਉਹ ਤਿੰਨ ਚਾਰ ਫੁੱਟ ਹੋਰ ਵੱਧ ਸਕਦਾ ਸੀ, ਸੱਠ ਫੁੱਟ ਲੱਗ ਸਕਦਾ ਸੀ ਜੰਪ। ਮੈਂ ਸਤਵੰਜਾ ਫੁੱਟ ਪੰਜ ਇੰਚ ਲਾਇਆ, ਸਾਢੇ ਪੰਜ ਇੰਚ।
ਤੁਸੀਂ ਜਿਹੜਾ ਜੰਪ ਲਾਉਂਦੇ ਸੀ ਸਤਵੰਜਾ ਫੁੱਟ,
ਹਾਂ ਹਾਂਜੀ, ਸਤਵੰਜਾ ਸਾਢੇ ਪੰਜ ਇੰਚ, ਉਹ ਵਰਲਡ ਰਿਕਾਰਡ ਤੋਂ ਉੱਤੇ ਸੀ ਉਦੋਂ, ਪਰ ਮੈਨੂੰ ਦਿੱਤਾ ਨਹੀਂ ਉਹਨਾਂ ਨੇ, ਫਾਉਲ ਦੇ ਦਿੱਤਾ ਸੀ। ਮੈਂ ਮੇਜਰ ਕਰਵਾਇਆ ਤਾਂ ਸਤਵੰਜਾ ਫੁੱਟ ਸਾਢੇ ਪੰਜ ਉੱਥੇ। ਇਹ ਮੈਂ ਬਵੰਜਾ ਇੰਟਰਨੈਸ਼ਨਲ ਵਰਲਡ ਕਲਾਸ ਕੰਪੀਟੀਸ਼ਨ ਜਿੱਤੇ ਹੈਗੇ ਆ ਯੂਰਪ ਤੇ।
ਬਵੰਜਾ ਇੰਟਰਨੈਸ਼ਨਲ।
ਹਾਂਜੀ, ਇਹ ਏਸ਼ੀਅਨ ਗੇਮ ਦੇ ਨਾਲੋਂ ਕਿਤੇ ਵੱਡੇ ਹੈਗੇ ਆ ਈਚ ਕੰਪੀਟੀਸ਼ਨ। ਫਰੈਜ਼ਨੋ ਰੀਲੇ ਦੇ ਵਿੱਚ ਛੱਤੀ ਵਰਲਡ ਰਿਕਾਰਡ ਟੁੱਟ ਚੁੱਕੇ ਸੀ। ਉਹ ਮੈਂ ਵੈਸਟ ਕੋਸਟ ਰੀਲੇਜ਼ ਕਹਿੰਦੇ ਆ, ਜਿੱਦਾਂ ਟੌਮੀ ਸਮਿਥ, ਜੌਨ ਕਾਰਲੋ, ਜਿਮ ਰਾਇਨ, ਰੈਂਡੀ ਮੈਟਸਨ, ਇਹ ਸਾਰੇ ਵਰਲਡ ਰੈਕੋਰਡ ਹੋਲਡਰ ਉਹ 'ਚ ਕੰਪੀਟ ਕਰ ਰਹੇ।
ਅੱਛਾ, ਹਾਂਜੀ,
ਮੈਂ best athlete of the meet and ਸੀਗਾ ਉਸ competition the, best athlete of the whole world for one week you know ਹਰ ਇੱਕ ਵੀਕ ਤੇ ਚੇਂਜ ਹੁੰਦਾ ਰਹਿੰਦਾ, ਹਰ ਵੀਕ ਕੰਪੀਟੀਸ਼ਨ ਹੁੰਦੇ ਹੈਗੇ you know ਇੱਦਾਂ ਫਿਰ ਉਹ ਹਰ ਇੱਕ ਮੀਟ ਕੱਢਦੀ ਆਪਣਾ, ਤੇ ਉਹ ਇਲਸਟ੍ਰੇਟਡ, ਸਪੋਰਟਸ ਇਲਸਟ੍ਰੇਟਡ ਵੀਕਲੀ ਨੇ ਇਹ ਆਰਟੀਕਲ ਕੱਢਿਆ ਸੀਗਾ you know.
ਅੱਛਾ ਜੀ। ਹੂੰ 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 Sir, ਅੱਜ ਕੱਲ੍ਹ ਕੀ ਚੱਲਦਾ ਫਿਰ?
ਅੱਜ ਕੱਲ੍ਹ ਮੈਂ ਰਿਟਾਇਰਡ ਹਾਂ, ਮੇਰਾ business still going you know Covid ਤੋਂ ਬਾਅਦ ਮੈਂ ਆਪਣਾ ਜਿਹੜਾ ਵੇਅਰ ਹਾਊਸ ਸੀ ਹਾਫ ਏਕੜ ਦੇ ਵਿੱਚ, ਉਹ ਲੀਜ਼ ਕਰ ਦਿੱਤਾ ਸੀ, because ਸਾਰਾ ਸਪੋਰਟਸ ਦਾ ਬਿਜ਼ਨਸ ਸਾਰਾ ਠੱਪ ਹੋ ਗਿਆ ਸੀ ਸਾਰੇ ਯੂ ਐਸ ਏ ਦੇ ਵਿੱਚ। ਐਂਡ ਉਸ ਤੋਂ ਬਾਅਦ ਡਰੋਪ ਸ਼ਿਪਿੰਗ ਹੈਗੇ ਆ, ਮੈਨੇਜਮੈਂਟ ਦੇ ਅੰਡਰ ਸਪੋਰਟਸ ਕਰ ਰਹੀ ਹੈ। ਮੇਰਾ ਗੋਰਾ ਜੌਨ ਸਟੋਰ ਨਾਲ ਆਇਆ ਹੈ, ਇਹ ਡਿਸਟ੍ਰੀਬਿਊਟਰ ਸੀ ਨਿਊਯਾਰਕ 'ਚ। ਐਂਡ ਕਾਫੀ ਮਿਲੀਅਨਸ ਬਾਲ ਸਪਲਾਈ ਕਰਦੇ ਨੇ ਸਕੂਲਾਂ ਕਾਲਜਾਂ ਨੂੰ ਐਂਡ ਰਿਟੇਲ ਸਟੋਰਾਂ ਨੂੰ ਵੀ ਇਨ ਦਾ ਪਾਸਟ। ਇਹਨੇ ਵੀ ਕੰਪਨੀ ਵੇਚ ਦਿੱਤੀ ਤੇ ਮੈਂ ਵੀ ਰਿਟਾਇਰ ਹਾਂ।
ਜੀ,
ਉੱਦਾਂ ਡਰੋਪ ਸ਼ਿਪਿੰਗ ਹੈਗੇ, ਕਸਟਮ ਆਰਡਰ ਜਿਹੜੇ ਹਾਂ ਉਹ ਚੱਲ ਰਹੇ ਹੈਗੇ ਆ ਤੇ ਆਫਿਸ ਵਰਕ ਰੱਖਿਆ ਉੱਥੇ ਸਿਰਫ, ਮੈਂ ਨਹੀਂ ਇੰਨਾ involved.
ਉਹ ਕਰਦੇ ਰਹਿੰਦੇ ਹੋ ਜੀ।
I try to guide my grandchildren, take them to sports events and ਪਿਛਲੇ ਹਫਤੇ on the twenty-fourth of February ਮੈਨੂੰ multi ethnic sports hall sports hall of fame ਦੇ ਵਿੱਚ ਇੰਡਕਟ ਕੀਤਾ ਗਿਆ ਉੱਥੇ, along with Tommie Smith, John Carlos, N F L ਦੇ ਤੇ ਐਨ ਬੀ ਏ ਦੇ ਪਲੇਅਰ ਉਹਦੇ ਵਿੱਚ ਇੰਡਕਟਡ।
ਹਾਂਜੀ, ਅੱਛਾ ਜੀ,
ਐਂਡ ਇੱਥੇ ਮੇਰੇ ਕੋਲ ਮੈਗਜ਼ੀਨ ਹੈਗਾ, ਮੈਂ ਕੱਲ੍ਹ ਦਿਖਾ ਲਿਆ ਸੀ ਤੁਹਾਨੂੰ।
ਜੀ, ਹਾਂਜੀ ਹਾਂਜੀ ਹਾਂਜੀ, ਬਿਲਕੁਲ
ਹਾਂਜੀ, ਤੇ ਉਹ ਇਸ ਇਸ you know ਉੱਥੇ ਅਪਰੀਸ਼ੀਏਟ ਕਰਦੇ ਹੈਗੇ ਆ because I go to the clinics, Olympic clinics over there to motivate kids along with other Olympians in U S A, you know.
ਜੀ ਜੀ ਜੀ।
ਇਹ ਹੀ ਆ ਮੇਰਾ ਹੋਰ ਜ਼ਿੰਦਗੀ ਦਾ ਏਮ ਆ ਵੀ ਮਸਤੀ ਦੇ ਵਿੱਚ ਰਹੋ ਜਿੰਨੀ ਕੁ ਹੈਗੀ ਆ, ਇੰਜੋਏ ਕਰੋ life, do everything without obstructing the life of others you know.
ਪਿੰਡ ਜਾਂਦੇ ਹੋ ਅੱਜ ਕੱਲ੍ਹ?
ਪਿੰਡ ਜਦੋਂ ਵੀ ਆਉਣਾ ਮੈਂ ਜਾਂਦਾ ਜ਼ਰੂਰ, ਸਾਰਿਆਂ ਨੂੰ ਮਿਲ ਕੇ ਆਉਣਾ।
ਪਿੰਡ ਨਾ?
ਈਵਨ ਜਿਹੜੇ ਨਾਲ ਪੜ੍ਹਦੇ ਹੁੰਦੇ ਸੀ ਮੁੰਡੇ, ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰੀਦੀ ਹੈਗੀ ਹੈ।
ਹੂੰ,
Always you don't forget your root. ਮਨ ਤਾਂ ਇੱਥੇ ਹੀ ਰਹਿੰਦਾ ਇੰਡੀਆ ਦੇ ਵਿੱਚ, ਜਿੱਥੇ ਮਰਜ਼ੀ ਚੱਲ ਜਾ।
ਆਏ ਹਾਏ ਹਾਏ, ਕਿਆ ਬਾਤ ਹੈ। ਠੀਕ ਹੈ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਟਾਈਮ ਇਜਾਜ਼ਤ ਨਹੀਂ ਦੇ ਰਿਹਾ। ਤੁਹਾਡੀ ਜਰਨੀ ਨੂੰ ਬੇਸ਼ੱਕ ਇੰਨੇ ਕੁ ਐਪੀਸੋਡ 'ਚ ਕੈਦ ਨਹੀਂ ਕੀਤਾ ਜਾ ਸਕਦਾ, ਪਰ ਬਹੁਤ ਕੁਝ ਤੁਹਾਡੇ ਤੋਂ ਮਿਲਿਆ, ਸਿੱਖਿਆ ਤੇ ਤੁਸੀਂ ਟਾਈਮ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਆਉਣ ਦਾ ਐਂਡ ਮੈਨੂੰ chance ਦੇਣ ਦਾ।
Thank you sir, thank you sir. ਕਿੱਡੀ ਵੱਡੀ ਸਪੋਰਟਸ ਦੀ ਇੱਕ ਦਾਸਤਾਨ ਸੰਭਾਲੀ ਬੈਠੇ ਹਾਂ ਅਸੀਂ। ਸਾਡੇ ਰੋਲ ਮਾਡਲ ਇਹੋ ਜਿਹੇ ਹੋਣੇ ਚਾਹੀਦੇ ਹੈ ਤਾਂ ਕਿ ਕਿਵੇਂ ਰੋੜਿਆਂ ਵਾਲੇ ਵਾਹਣ ਚੋਂ, ਉਜਾੜੇ ਵਾਲੇ ਪੱਖ ਤੋਂ ਭੱਜ ਭੱਜ ਕੇ ਕਿੱਥੋਂ ਤੱਕ ਆਪਦੀ ਜਿਹੜੀ ਸਪੋਰਟਸ ਕੈਰੀਅਰ ਨੂੰ ਲੈ ਕੇ ਗਏ। ਇਹਨਾਂ ਨੇ ਬਹੁਤ ਵੱਡੀ ਗੱਲ ਕਹੀ ਹੈ ਜਿਹੜੀ ਮੈਂ ਇਸ ਇੰਟਰਵਿਊ ਦਾ ਸਾਰਾਂਸ਼ ਕਹੂੰਗਾ ਕਿ ਇੰਟਰਸਟ ਪੈਦਾ ਕਰਨ ਲਈ ਬੱਚਿਆਂ ਨੂੰ ਉੱਥੇ ਲੈ ਕੇ ਜਾਓ ਜਿੱਥੇ ਤੁਸੀਂ ਕੁਛ ਉਹਨਾਂ ਨੂੰ ਬਣਾਉਣਾ ਚਾਹੁੰਦੇ ਹੋ, ਜਿਸ ਰਾਹ ਤੋਰਨਾ। ਡੇਟਿੰਗ ਕਰਾਓ ਉਸ ਚੀਜ਼ ਦੇ ਨਾਲ, ਇਕੱਲਾ ਵਿਆਹ ਲਈ ਡੇਟਿੰਗ ਨਹੀਂ ਜ਼ਰੂਰੀ। ਦਿਓ ਇਜਾਜ਼ਤ, ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।